ਮੈਂ ਮੇਰੇ ਕੋਲ ਪੈਸਾ ਪੈਸਾ।
ਗੱਲ ਸੁਣ, ਮੇਰਾ ਨਾਂ ਤਲਵਾਰ ਸਿੰਘ ਆ, ਵਿਕਣ ਵਾਲਾ ਮੈਂ ਵੀ ਨਹੀਂ ਕਦੇ ਭੁਲੇਖੇ ਚੋਂ ਮੈਂ।
ਉਸ ਪਾਗਲਖਾਨੇ ਦੇ ਵਿੱਚ ਲਿਆ ਕੇ ਤੈਨੂੰ ਸੱਟ ਦੇਊਂਗਾ। ਮੇਰੇ ਕੋਲ ਪੈਸਾ ਪੈਸਾ।
ਗੱਲ ਸੁਣ ਓਏ, ਡੱਬਾ ਘੋੜਾ ਮੈਨੂੰ ਸਿੱਟੇਗਾ? ਸਾਹਿਬ ਜੀ, ਮੋਟੀ ਸਾਮੀ ਇਹ ਸੁੱਖੇ ਨੂੰ ਛਡਾਉਣਾ ਇਹਨੇ।
ਉਹ ਸੁੱਖੇ ਨੂੰ ਆਪਾਂ ਨਹੀਂ ਛੱਡ ਸਕਦੇ, ਸੁੱਖਾ ਇੱਕ ਸਮਗਲਰ ਹੈ।
ਉਹ ਬਾਈ, ਆਪਣੇ ਸੁੱਖੇ ਨੂੰ ਛਡਾ ਲਾ।
ਓਏ ਆਪਣੇ ਸੁੱਖੇ ਨੂੰ ਵੀ ਛਡਾ ਲਾਂਗੇ। ਮੈਂ ਕੋਰਟ ਦਾ ਜੱਜ ਖਰੀਦ ਲੂੰ, ਕੋਰਟ ਦਾ ਵਕੀਲ ਤੱਕ ਖਰੀਦ ਲੂੰ, ਮੈਂ ਜੱਜ ਦੀ ਮੈਂ ਕੁਰਸੀ ਤੱਕ ਵੀ ਖਰੀਦ ਲੂੰਗਾ ਮੈਂ।
ਉਹ ਬਾਈ, ਕੋਰਟ ਨਹੀਂ, ਥਾਣਾ ਹੈ, ਥਾਣਾ।
ਉਹ ਮੈਂ ਸਭ ਕੁਝ ਖਰੀਦ ਲੂੰ, ਥਾਣਾ ਵੀ ਖਰੀਦ ਲੂੰ ਮੈਂ। ਮੈਂ ਪੈਸੇ ਵਾਲਾ, ਪੈਸੇ ਵਾਲਾ, ਮੈਂ ਥਾਣਾ ਖਰੀਦ ਲੂੰ, ਮੈਂ ਦੁਨੀਆ ਦਾ ਸਭ ਕੁਝ ਖਰੀਦ ਲੂੰਗਾ ਮੈਂ।
ਕੌਣ ਆ ਤੁਸੀਂ, ਕਿੱਧਰ ਮੂੰਹ ਚੱਕਿਆ?
ਮੈਂ ਦੌਲਤ ਸਿੰਘ ਪੈਸੇ ਵਾਲਾ, ਮੈਂ ਸਭ ਕੁਝ ਖਰੀਦ ਲੂੰਗਾ, ਤੈਨੂੰ ਵੀ ਖਰੀਦ ਲੂੰਗਾ ਮੈਂ। ਮੇਰੇ ਕੋਲ ਪੈਸਾ ਪੈਸਾ।
ਗੱਲ ਸੁਣ, ਮੇਰਾ ਨਾਂ ਤਲਵਾਰ ਸਿੰਘ ਆ, ਵਿਕਣ ਵਾਲਾ ਮੈਂ ਵੀ ਨਹੀਂ ਕਦੇ ਭੁਲੇਖੇ ਚੋਂ ਮੈਂ।
ਤੂੰ ਚਾਹੇ ਤਲਵਾਰ ਸਿੰਘ ਹੈ, ਚਾਹੇ ਛੁਰੀ ਸਿੰਘ ਹੈ, ਚਾਹੇ ਖੁਰਪਾ ਸਿੰਘ ਹੈ, ਮੈਂ ਸਭ ਕੁਝ ਖਰੀਦ ਲੂੰਗਾ।
ਹਾਂ।
ਮੇਰੇ ਕੋਲ ਪੈਸਾ ਪੈਸਾ। ਮੈਂ ਤੇਰੀ ਟੋਪੀ ਖਰੀਦ ਲੂੰਗਾ, ਤੇਰੀ ਵਰਦੀ ਖਰੀਦ ਲੂੰਗਾ। ਮੇਰੇ ਕੋਲ ਪੈਸਾ ਪੈਸਾ।
ਉਹ ਬਾਈ, ਪੁਆਇੰਟ ਦੀ ਗੱਲ ਕਰ, ਪੁਆਇੰਟ ਦੀ।
ਓਏ ਸਾਰੇ ਪੁਆਇੰਟ ਵੀ ਖਰੀਦ ਲੂੰਗਾ, ਮੇਰੇ ਕੋਲ ਪੈਸਾ ਪੈਸਾ।
ਉਹ ਕਿੱਥੋਂ ਲਿਆਂਦਾ ਇਹਨੂੰ ਪਾਗਲ ਨੂੰ ਯਾਰ ਨਾਲ?
ਮੈਂ ਪਾਗਲ ਖਾਨਾ ਵੀ ਖਰੀਦ ਲੂੰਗਾ, ਮੇਰੇ ਕੋਲ ਪੈਸਾ ਪੈਸਾ। ਉਸ ਪਾਗਲ ਖਾਨੇ ਦੇ ਵਿੱਚ ਲਿਆ ਕੇ ਤੈਨੂੰ ਸੱਟ ਦੇਊਂਗਾ। ਮੇਰੇ ਕੋਲ ਪੈਸਾ ਪੈਸਾ।
ਗੱਲ ਸੁਣ ਓਏ, ਡੱਬਾ ਘੋੜਾ ਮੈਨੂੰ ਸਿੱਟੇਗਾ?
ਉਹ ਨਾ ਨਾ ਨਾ, ਮੇਰੇ ਕੋਲ ਪੈਸਾ ਪੈਸਾ, ਗਰਮ ਨਹੀਂ ਹੋਈਦਾ। ਪੈਸਾ ਪੈਸਾ, ਚੱਕ ਪੈਸਾ, ਮੇਰਾ ਕੰਮ ਕਰ, ਚੱਕ ਪੈਸਾ।
ਉਹ ਵਾਹ ਵੀ ਵਾਹ, ਇੰਨਾ ਕੰਮ ਤਾਂ ਵੱਜਣਾ ਹੀ ਨਹੀਂ ਸੀ।
ਹੋਰ ਚੱਕ ਪੈਸਾ।
ਤੂੰ ਐਂ ਦੱਸ ਯਾਰ, ਛੱਡਣਾ ਕਿਹੜਾ ਹੈਗਾ?
ਆਪਣਾ ਸੁੱਖੇ ਸਿੰਘ ਨੂੰ ਛੱਡਣਾ, ਸੁੱਖੇ ਸਿੰਘ ਨੂੰ।
ਸੁੱਖੇ ਨੂੰ?
ਹਾਂ।
ਉਹ ਭਰਾਵਾ ਫੜ, ਮੈਂ ਉਹਨੂੰ ਨਹੀਂ ਛੱਡ ਸਕਦਾ। ਉਹ ਜਿਹੜੇ ਮਰਜ਼ੀ ਥਾਣੇ ਚੋਂ ਬੰਦੇ ਨੂੰ ਛਡਾ ਲਾ ਮੈਥੋਂ, ਮੈਂ ਉਹਨੂੰ ਨਹੀਂ ਛੱਡਣਾ।
ਉਹਨੂੰ ਕਿਉਂ ਨਹੀਂ ਛੱਡ ਸਕਦਾ ਤੂੰ?
ਉਹ ਨਾ, ਮੇਰਾ ਸਾਹ ਬਹੁਤ ਗਰਮ ਆ ਯਾਰ, ਇਹਨੂੰ ਸਾਈਡ ਤੇ ਕਰ ਲੈ ਕੋਲਾ, ਮੈਥੋਂ ਅੱਧੇ ਨਾ ਮੰਗਣ ਲੱਗ ਜੇ ਕਿਤੇ। ਸਾਈਡ ਤੇ ਕਰ ਇਹਨੂੰ।
ਤੇਰਾ ਜਿਹੜਾ ਸਾਹਿਬ ਗਰਮ ਹੈ ਨਾ, ਤੇਰਾ ਗਰਮ ਨਰਮ ਮੁਲਾਇਮ ਤੇਰੇ ਸਾਹਿਬ ਨੂੰ ਸਭ ਖਰੀਦ ਲੂੰਗਾ। ਮੇਰੇ ਕੋਲ ਪੈਸਾ ਪੈਸਾ।
ਉਹ ਸਾਈਡ ਤੇ ਕਰ ਲੈ ਭਰਾਵਾ, ਸਾਹਬ ਆ ਗਿਆ ਮੇਰਾ, ਇਹਨੂੰ ਸਾਈਡ ਤੇ ਕਰ ਲੈ ਭਰਾਵਾ।
ਉਹ ਸਾਹਿਬ ਨੂੰ ਵੀ ਖਰੀਦ ਲਊ, ਸਾਹਿਬ ਨਾਲ ਗੱਲ ਕਰਦੇ ਆ, ਮਲਾ ਸਾਹਿਬ ਨੂੰ। ਮੈਂ ਪੈਸੇ ਵਾਲਾ ਦੌਲਤ ਸਿੰਘ ਆ, ਮੈਂ ਸਭ ਕੁਝ ਖਰੀਦ ਲੂੰ।
ਮਿਲਾ ਦਿੰਦੇ ਆ, ਕੋਈ ਨਹੀਂ, ਸਾਈਡ ਤੇ।
ਦੁਨੀਆ ਤੇ ਕੁੱਲ ਚੀਜ਼ ਵਿਕਦੀ ਐ।
ਉਹ ਕੋਈ ਗੱਲ ਨਹੀਂ, ਸਾਈਡ ਤੇ ਕਰ, ਆਪਾਂ ਸਾਹਿਬ ਨਾਲ ਗੱਲ ਕਰਦੇ ਆ। ਮੈਥੋਂ ਫਿਰ ਅੱਧਾ ਹਿੱਸਾ ਮੰਗੂ ਯਾਰ, ਮੈਨੂੰ ਬਚਣਾ ਕੀ ਐ ਚੋਂ?
ਓ ਬਈ, ਉਹ ਸੁੱਖਾ ਕੁੱਟਦਾ, ਸੁੱਖਾ ਕਦੋਂ ਛਡਾਏਗਾ? ਉਹ ਬਈ ਮੈਂ ਛੱਡ ਦੇਣਾ ਯਾਰ। ਬਈ ਛੱਡੀ ਉਹ ਬਈ ਛਡਾ ਲਾ,
ਉਹ ਕੋਈ ਨਹੀਂ, ਕੋਈ ਨਹੀਂ।
ਉਹ ਬਾਈ, ਉਹ ਲੈ ਲਓ ਪੈਸੇ, ਛੱਡ ਦਿਓ ਜੀ ਸਾਡੇ ਸੁੱਖੇ ਨੂੰ।
ਉਹ ਛਡਾ ਲਾ। ਉਹ ਕਦੋਂ ਛਡਾਏਗਾ ਤੂੰ? ਉਹ ਬਈ ਮੈਂ ਛੱਡ ਦੇ। ਉਹ ਬਈ, ਉਹ ਛੱਡ।
ਹੁਣ ਨਹੀਂ ਛੱਡਦੇ, ਹੁਣ ਤਾਂ ਲਪੇਟਦਾ ਉਹ। ਸਾਹਿਬ ਜੀ, ਆਹ ਗੱਲ ਕਰੋ ਜੀ ਸਰ ਇਹਨਾਂ ਨਾਲ।
ਉਹ ਮੁਨਸ਼ੀ, ਮੇਰੇ ਕੋਲ ਵਕਤ ਨਹੀਂ ਹੈਗਾ।
ਹਾਂਜੀ ਸਰ।
ਸਾਹਿਬ ਜੀ, ਮੈਂ ਵਸਤ ਨੂੰ ਵੀ ਖਰੀਦ ਲੂੰਗਾ, ਮੇਰੇ ਕੋਲ ਪੈਸਾ ਪੈਸਾ।
ਉਹ ਤੂੰ ਕਾਨੂੰਨ ਨੂੰ ਕਿਵੇਂ ਖਰੀਦ ਸਕਦਾ ਹੈ? ਪੈਸੇ ਨਾਲ ਕਾਨੂੰਨ ਨੂੰ ਨਹੀਂ ਖਰੀਦ ਸਕਦਾ।
ਸਾਹਿਬ ਜੀ, ਲੈ ਦੇ ਕੇ ਸਾਡਾ ਕੰਮ ਕਰ ਦਿਓ ਜੀ, ਸਾਡੀ ਮਿਹਨਤ ਵਾਲੀ ਗੱਲ ਹੈ ਜੀ।
ਉਹ ਮੁਨਸ਼ੀ, ਇਹ ਕਿਹਨੂੰ ਮਿਲਣ ਆਇਆ?
ਹਾਂਜੀ ਸਰ।
ਕਿਹਦੀ ਗੱਲ ਕਰਦੇ ਆ?
ਸਾਹਿਬ ਜੀ, ਮੋਟੀ ਸਾਮੀ ਇਹ ਸੁੱਖੇ ਨੂੰ ਛਡਾਉਣਾ ਇਹਨੇ।
ਉਹ ਸੁੱਖੇ ਨੂੰ ਆਪਾਂ ਨਹੀਂ ਛੱਡ ਸਕਦੇ। ਸੁੱਖਾ ਇੱਕ ਸਮਗਲਰ ਹੈ, ਉਹਦੇ ਬਹੁਤ ਵੱਡੇ ਵੱਡੇ ਜ਼ਿਆਦਾ ਕੇਸ ਚੱਲਦੇ ਨੇ, ਉਹਨੂੰ ਆਪਾਂ ਨਹੀਂ ਛੱਡ ਸਕਦੇ।
ਸਰ ਜੀ, ਪੈਸੇ ਦਾ ਲੈ ਦੇ ਕੇ ਕਰਕੇ ਜਾਂ ਚੱਕੋ ਬੈਗ ਪੈਸੇ ਦਾ ਜੀ, ਕੇਸ ਕਰ ਦਿਓ ਰਫੂ ਦਫੂ ਜੀ। ਤੁਸੀਂ ਸਾਹਿਬ ਜੀ ਸਭ ਕੁਝ ਕਰ ਸਕਦੇ ਹੋ, ਸਾਡੀ ਮਿਹਨਤ ਵਾਲੀ ਗੱਲ ਹੈ ਸਾਹਿਬ ਜੀ।
ਉਹ ਮੁਨਸ਼ੀ, ਇਹਨਾਂ ਨੂੰ ਵੀ ਦੇ ਹਵਾਲਾਤ ਦੇ ਵਿੱਚ ਇਹਨਾਂ ਦੇ ਲਾਕੋਟਾ ਕਰ ਅੰਦਰ ਇਹਨਾਂ ਨੂੰ।
ਹਾਂਜੀ ਸਰ। ਠੀਕ ਹੈ ਸਰ।
ਨਾ ਸਾਹਿਬ ਜੀ, ਐ ਨਾ ਕਰੋ ਜੀ, ਨਾ ਜੀ।
ਓਕੇ ਸਰ। ਚਲੋ ਚਲੋ ਓਏ, ਚਲੋ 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 ਚਲੋ।
ਪੈਸਾ ਦੇ ਕੇ ਕਾਨੂੰਨ ਨੂੰ ਖਰੀਦਣ ਆਇਆ।